ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲੋ ਜੀ, ਅੱਜ ਬਣਾਈ ਆਪਾਂ ਨੇ ਬੇਸਣ ਦੀ ਬਰਫੀ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਠੀਕ ਹੈ ਜੀ, ਆਹ ਦੇਖੋ, ਬਹੁਤ ਘੈਂਟ ਇਹ ਜਮੀ ਆ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਆਪਾਂ ਹਲਵਾਈ ਸਟਾਈਲ ਬੇਸਣ ਦੀ ਬਰਫੀ ਘਰਾਂ ਕਿਵੇਂ ਬਣਾ ਸਕਦੇ ਹੋ, ਬਣਾ ਕੇ ਦਿਖਾਉਂਗੇ। ਤੇ ਆਜੋ ਰੈਸਪੀ ਕਰਦੇ ਹਾਂ ਸਟਾਰਟ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਇਦਾਂ ਦੀ cooking video ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਹਲਵਾਈ ਸਟਾਈਲ ਬੇਸਣ ਦੀ ਬਰਫੀ। ਤੇ ਲਓ ਜੀ, ਬੇਸਣ ਦੀ ਬਰਫੀ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਬੇਸਣ। ਬੇਸਣ ਲੈਣਾ ਆਪਾਂ ਨੇ ਬਰੀਕ, ਠੀਕ ਹੈ ਜੀ। ਆ ਦੇਖੋ, ਬਰੀਕ ਬੇਸਣ ਜਿਹੜਾ ਆਪਾਂ ਨੇ ਲੈ ਲਿਆ ਤੇ ਛਾਣ ਲਿਆ ਇਹ। ਤੇ ਬੇਸਣ ਦੀ ਜਿਹੜੀ ਕੁਆਂਟੀਟੀ ਹੈਗੀ ਆ ਜੀ, ਬੇਸਣ ਹੈਗਾ ਪੰਜ ਸੌ ਗ੍ਰਾਮ, ਯਾਨੀ ਹਾਫ ਕੇ ਜੀ, ਪੰਜਾਬੀ ਦੇ ਵਿੱਚ ਕਹਾਂ ਤਾਂ ਅੱਧਾ ਕਿਲੋ, ਠੀਕ ਹੈ ਜੀ। ਤੇ ਹੋਰ ਚਾਹੀਦਾ ਆਪਾਂ ਨੂੰ ਘੀ। ਘੀ ਵਰਤੂੰਗੇ ਆਪਾਂ ਅੱਜ ਮਿਕਸ, ਮੇਰੇ ਕੋਲ ਦੇਸੀ ਘੀ ਵੀ ਹੈਗਾ ਤੇ ਡਾਲਡਾ ਘਿਓ ਵੀ ਹੈਗਾ, ਠੀਕ ਹੈ ਜੀ। ਤੇ ਆਪਾਂ ਦੋਏ ਮਿਕਸ ਕਰਕੇ ਵਰਤੂੰਗੇ। ਤੁਸੀਂ ਇਕੱਲੇ ਦੇਸੀ ਘੀ ਦੇ ਵਿੱਚ ਵੀ ਬਣਾ ਸਕਦੇ ਹੋ ਤੇ ਇਕੱਲੇ ਬਨਸਪਤੀ ਘੀ ਦੇ ਜਿਹੜੀ ਡਾਲਡੇ ਦੇ ਵਿੱਚ ਵੀ ਬਣਾ ਸਕਦੇ ਹੋ। ਤੇ ਰਿਫਾਈਂਡ ਨਹੀਂ ਪਾਉਣਾ ਹੈਗਾ। ਜੇ ਰਿਫਾਈਂਡ ਪਾਉਣਾ ਵੀ ਹੋਇਆ ਤਾਂ ਜਿਵੇਂ ਆਪਾਂ ਨੇ ਪੰਜ ਸੌ ਗ੍ਰਾਮ ਬੇਸਣ ਲਿਆ ਤਾਂ ਆਪਾਂ ਨੇ ਇਹਦੇ ਵਿੱਚ ਚਾਰ ਸੌ ਗ੍ਰਾਮ ਘੀ ਵਰਤਣਾ ਹੈ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦੱਸਦਾ, ਜੇ ਆਪਾਂ ਨੇ ਮੰਨ ਲਓ ਰਿਫਾਈਂਡ ਪਾਉਣਾ ਵਿੱਚ ਤਾਂ ਆਪਾਂ ਤਿੰਨ ਸੌ ਗ੍ਰਾਮ ਘਿਓ ਪਾਉਂਗੇ, ਸੌ ਗ੍ਰਾਮ ਹੈ ਜਿਹੜਾ ਰਿਫਾਈਂਡ ਵਰਤੂਗੇ, ਠੀਕ ਹੈ ਜੀ। ਉਹ ਤੁਹਾਡੀ ਮਰਜ਼ੀ ਹੈ, ਵੈਸੇ ਇਕੱਲੇ ਘੀ ਦੇ ਵਿੱਚ ਵੀ ਬਣ ਸਕਦੀ ਹੈ, ਕੋਈ ਪ੍ਰੋਬਲਮ ਨਹੀਂ। ਤੇ ਮੈਂ ਜਿਹੜਾ ਦੇਸੀ ਘੀ ਪਾਉਂਗਾ ਥੋੜ੍ਹਾ ਜਿਹਾ, ਤੇ ਥੋੜ੍ਹਾ ਜਿਹਾ ਪਾਉਂਗਾ ਮੈਂ ਬਨਸਪਤੀ। ਤੇ ਲਓ ਜੀ, ਕੜਾਹੀ ਦੇ ਵਿੱਚ ਆਪਾਂ ਨੇ ਜਿਹੜਾ ਘੀ ਆ ਉਹ ਪਾ ਲਿਆ। ਅੱਧਾ ਆਪਾਂ ਨੇ ਦੇਸੀ ਘੀ ਪਾ ਲਿਆ, ਅੱਧਾ ਪਾ ਲਿਆ ਬਨਸਪਤੀ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਕਰਾਂਗੇ ਗਰਮ। ਤੇ ਲਓ ਜੀ, ਘੀ ਹੈ ਜਿਹੜਾ ਮੈਲਟ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਉਂਗੇ ਬੇਸਣ, ਠੀਕ ਹੈ ਜੀ। ਤੇ ਸੇਕ ਆ ਜਿਹੜਾ ਇਸ ਟਾਈਮ ਤੇ ਨਾ ਮੀਡੀਅਮ ਰੱਖਿਓ, ਨਾਲੇ ਇਹਨੂੰ ਹਿਲਾਈ ਜਾਇਓ ਤੇ ਨਾਲੇ ਥੋੜ੍ਹਾ ਥੋੜ੍ਹਾ ਬੇਸਣ ਜਿਹੜਾ ਐਡ ਕਰ ਲਿਓ। ਤੇ ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਮਿਕਸ ਇਸ ਤਰੀਕੇ ਨਾਲ। ਤੇ ਜੇ ਮਾੜਾ ਮੋਟਾ ਤੁਹਾਨੂੰ ਲੱਗੇ ਵੀ ਬੇਸਣ ਪਾਉਣ ਦੀ ਲੋੜ ਹੈ ਤਾਂ ਥੋੜ੍ਹਾ ਬਹੁਤਾ ਬੇਸਣ ਤੁਸੀਂ ਪਾ ਸਕਦੇ ਹੋ। ਵੈਸੇ ਜਦੋਂ ਆਪਾਂ ਚਾਰ ਸੌ ਗ੍ਰਾਮ ਘੀ ਪਾਉਂਦੇ ਹਾਂ, ਠੀਕ ਹੈ ਜੀ, ਪੰਜ ਸੌ ਗ੍ਰਾਮ ਬੇਸਣ ਪਾਉਂਦੇ ਹਾਂ, ਤਾਂ ਉਹ ਬਿਲਕੁਲ ਸਹੀ ਹੁੰਦਾ ਏ। ਆ ਲਓ, ਜਿਵੇਂ ਕਿ ਹੁਣ ਆਹ ਦੇਖੋ, ਹੁਣ ਇਹ ਬਿਲਕੁਲ ਸਹੀ ਆ। ਘੀ ਸੌ ਗ੍ਰਾਮ ਮੈਂ ਇਸ ਕਰਕੇ ਘੱਟ ਪਾਇਆ ਕਿਉਂਕਿ ਜੇ ਆਪਾਂ ਪੰਜ ਸੌ ਗ੍ਰਾਮ ਘੀ ਦੇ ਵਿੱਚ ਪੰਜ ਸੌ ਗ੍ਰਾਮ ਇਹ ਬੇਸਣ ਪਾਉਂਦੇ ਆ ਤਾਂ ਥੋੜ੍ਹਾ ਜਿਹਾ ਘੀ ਦਾ ਟੇਸਟ ਆ ਜਿਹੜਾ ਉਹ ਜ਼ਿਆਦਾ ਆਉਂਦਾ ਬਰਫੀ 'ਚ। ਇਸ ਕਰਕੇ ਤੁਸੀਂ ਜਦੋਂ ਵੀ ਬਰਫੀ ਬਣਾਉਣੀ ਆ, ਚਾਹੇ ਦੇਸੀ ਘੀ ਹੋਵੇ ਚਾਹੇ ਡਾਲਡਾ ਹੋਵੇ, ਜੇ ਮੰਨ ਲਓ ਆਪਾਂ ਇੱਕ ਕਿੱਲੋ ਬੇਸਣ ਦੀ ਬਰਫੀ ਬਣਾਉਣੀ ਆ ਤਾਂ ਆਪਾਂ ਨੇ ਅੱਠ ਸੌ ਗ੍ਰਾਮ ਘਿਓ ਪਾਉਣਾ ਉਹਦੇ ਵਿੱਚ, ਪੂਰਾ ਇੱਕ ਕਿੱਲੋ ਘਿਓ ਨਹੀਂ ਪਾਉਣਾ, ਠੀਕ ਹੈ ਜੀ, ਥੋੜ੍ਹਾ ਜਿਹਾ ਘੱਟ ਰੱਖਣਾ ਹੈ। ਤੇ ਲਓ ਜੀ, ਹੁਣ ਆਪਾਂ ਇਹਨੂੰ ਭੁੰਨਦੇ ਹਾਂ ਮੀਡੀਅਮ ਸੇਕ ਤੇ ਚੰਗੀ ਤਰ੍ਹਾਂ।
ਤੇ ਆਹ ਜਿਹੜਾ ਬੇਸਣ ਹੈ ਤਕਰੀਬਨ ਬਾਰਾਂ ਤੋਂ ਤੇਰਾਂ ਮਿੰਟ 'ਚ ਜਿਹੜਾ ਭੁੰਨ ਕੇ ਐਨ ਤਿਆਰ ਹੋ ਜਾਊਗਾ, ਠੀਕ ਹੈ ਜੀ। ਤੇ ਸੇਕ ਰੱਖਣਾ ਮੀਡੀਅਮ, ਜ਼ਿਆਦਾ ਓਵਰ ਸੇਕ ਨਹੀਂ ਕਰਨਾ, ਫਿਰ ਬੇਸਣ ਜਿਹੜਾ ਇੱਕ ਲਖਤ ਕਾਲਾ ਹੋ ਜਾਊਗਾ। ਜਿੰਨਾ ਆਪਾਂ ਮੀਡੀਅਮ ਸੇਕ ਪਰ ਬੇਸਣ ਦੀ ਭੁਨਾਈ ਕਰੂੰਗੇ, ਉਨਾ ਬਰਫੀ ਦਾ ਟੇਸਟ ਆ ਜਿਹੜਾ ਜ਼ਿਆਦਾ ਵਧੀਆ ਆਊਗਾ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਬੇਸਣ ਨੂੰ ਹੌਲੀ ਹੌਲੀ ਐਦਾਂ ਹੀ ਜਿਹੜਾ ਉਹ ਭੁੰਨ ਲਵਾਂਗੇ। ਤੇ ਲਓ ਜੀ, ਬੇਸਣ ਭੁੰਨਦੇ ਨੂੰ ਮੈਨੂੰ ਬਾਰਾਂ ਤੋਂ ਪੰਦਰਾਂ ਮਿੰਟ ਹੋ ਗਏ ਆ ਜੀ, ਠੀਕ ਹੈ ਜੀ। ਆਹ ਦੇਖੋ, ਬੇਸਣ ਦਾ ਜਿਹੜਾ ਕਲਰ ਵੀ ਉਹ ਚੇਂਜ ਹੋ ਚੁੱਕਿਆ ਹੈ। ਤੇ ਬੇਸਣ ਭੁੰਨ ਹੋ ਗਿਆ, ਪਤਾ ਕਿਵੇਂ ਲੱਗਦਾ ਉਹ ਵੀ ਤੁਹਾਨੂੰ ਦੱਸਦੇ ਆ। ਆਪਾਂ ਨੇ ਕਿਆ ਕਰਨਾ, ਥੋੜ੍ਹਾ ਜਿਹਾ ਪਾਣੀ ਲੈਣਾ ਹੱਥ ਤੇ, ਤੇ ਇਸ ਤਰੀਕੇ ਨਾਲ ਛਿੱਟੇ ਮਾਰਨੇ ਆਪਾਂ। ਤੇ ਮੰਨ ਲਓ ਜੇ ਬੇਸਣ ਦੇ ਉੱਪਰ ਇੱਦਾਂ ਇਸ ਤਰੀਕੇ ਨਾਲ ਝਿੱਗ ਜਿਹੀ ਆਉਣ ਲੱਗ ਗਈ, ਠੀਕ ਹੈ ਜੀ, ਪਾਣੀ ਦੇ ਛਿੱਟੇ ਮਾਰੇ ਤੇ, ਤਾਂ ਸਮਝ ਲਓ ਬੇਸਣ ਹੈ ਜਿਹੜਾ ਉਹ ਭੁੰਨ ਹੋ ਗਿਆ। ਤੇ ਇੱਕ ਜਦੋਂ ਬੇਸਣ ਭੁੰਨ ਹੋ ਜਾਂਦਾ ਨਾ, ਇਹ 'ਚੋਂ ਖੁਸ਼ਬੂ ਆਉਣ ਲੱਗ ਜਾਂਦੀ ਇਹਦੀ ਬਹੁਤ ਵਧੀਆ ਭਿੰਨੀ ਭਿੰਨੀ ਜੀ। ਜਦੋਂ ਖੁਸ਼ਬੂ ਆਉਣ ਲੱਗ ਗਈ ਤਾਂ ਸਮਝ ਲਓ ਬੇਸਣ ਆਪਣਾ ਭੁੰਨਿਆ ਗਿਆ। ਜਾਣੀ ਪੰਜ ਸੌ ਗ੍ਰਾਮ ਬੇਸਣ ਭੁੰਨਣ ਨੂੰ, ਪੰਜ ਛੇ ਸੌ ਗ੍ਰਾਮ ਨੂੰ ਬੇਸਣ ਨੂੰ ਤਕਰੀਬਨ ਪੰਦਰਾਂ ਕੁ ਮਿੰਟ ਲੱਗਦੇ, ਜ਼ਿਆਦਾ ਇਸ ਤੋਂ ਵੱਧ ਟਾਈਮ ਨਹੀਂ ਲੱਗਦਾ। ਤੇ ਲਓ ਜੀ, ਹੁਣ ਗੈਸ ਕਰਦੇ ਆਪਾਂ ਆਫ ਤੇ ਇਹਨੂੰ ਕਰਾਂਗੇ ਠੰਡਾ। ਉਸ ਤੋਂ ਬਾਅਦ ਬਣਾਵਾਂਗੇ ਆਪਾਂ ਚਾਸਣੀ। ਤੇ ਜਦੋਂ ਆਪਣਾ ਬੇਸਣ ਭੁੰਨ ਹੋ ਜਾਵੇ, ਠੀਕ ਹੈ ਜੀ, ਇਹਨੂੰ ਆਪਾਂ ਨੇ ਬਹੁਤਾ ਲਾਲ ਵੀ ਨਹੀਂ ਕਰਨਾ, ਕਿਉਂਕਿ ਕੜਾਹੀ ਵੀ ਗਰਮ ਹੁੰਦੀ ਆ। ਜੇ ਬਹੁਤਾ ਲਾਲ ਕਰੂੰਗੇ ਤਾਂ ਪਿਆ ਪਿਆ ਇਹ ਓਵਰ ਲਾਲ ਹੋ ਜਾਊਗਾ, ਕਿਉਂਕਿ ਭਾਂਡਾ ਜੇ ਜਿਹੜੇ ਭਾਂਡੇ 'ਚ ਆਪਾਂ ਭੁੰਨਦੇ ਆ ਨਾ, ਉਹ ਵੀ ਨਾਲ ਗਰਮ ਹੋ ਜਾਂਦਾ ਏ। ਇਸ ਕਰਕੇ ਜ਼ਿਆਦਾ ਓਵਰ ਇਹਨੂੰ ਲਾਲ ਨਹੀਂ ਕਰਨਾ। ਤੇ ਜਦੋਂ ਆਪਣਾ ਬੇਸਣ ਭੁੰਨ ਹੋ ਗਿਆ, ਥੋੜ੍ਹੀ ਜਿਹੀ ਆਪਾਂ ਨੇ ਇਹਦੇ ਵਿੱਚ ਪਾ ਦੇਣੀ ਆ ਹਲਦੀ। ਹਲਦੀ ਪਾਉਣ ਨਾਲ ਜਿਹੜੀ ਵੀ ਚੀਜ਼ ਆਪਾਂ ਬਣਾ ਰਹੇ ਹਾਂ, ਚਾਹੇ ਬੇਸਣ ਦੇ ਲੱਡੂ ਹੈ ਚਾਹੇ ਬਰਫੀ ਹੈ, ਉਹਦਾ ਕਲਰ ਹੈ ਜਿਹੜਾ ਬਹੁਤ ਵਧੀਆ ਹੋ ਜਾਂਦਾ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਨੇ ਗੈਸ ਕਰਤੀ ਬੰਦ ਤੇ ਬੇਸਣ ਨੂੰ ਕਰਦੇ ਹਾਂ ਹੁਣ ਆਪਾਂ ਠੰਡਾ। ਉਸ ਤੋਂ ਬਾਅਦ ਚਾਸਣੀ ਬਣਾ ਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਲਓ ਜੀ, ਬੇਸਣ ਜਿਹੜਾ ਆਪਣਾ ਠੰਡਾ ਹੋ ਚੁੱਕਿਆ ਜੀ, ਤੇ ਹੁਣ ਆਪਾਂ ਇਹਦੇ 'ਚ ਚਾਸ਼ਣੀ ਬਣਾ ਕੇ ਪਾਵਾਂਗੇ। ਤੇ ਇੱਕ ਗੱਲ ਦਾ ਤੁਸੀਂ ਖਿਆਲ ਰੱਖਣਾ, ਜਦੋਂ ਵੀ ਬੇਸਣ ਦੀ ਬਰਫੀ ਬਣਾਉਣੀ ਆ, ਬੇਸਣ ਆ ਜਿਹੜਾ ਤੁਹਾਡਾ ਉਹ ਬਿਲਕੁਲ ਠੰਡਾ ਹੋਣਾ ਚਾਹੀਦਾ ਏ, ਕਿਉਂਕਿ ਮੈਂ ਜਿਹੜਾ ਬੇਸਣ ਇਹ ਕੱਲ੍ਹ ਭੁੰਨਿਆ ਤਾ, ਠੀਕ ਹੈ ਜੀ, ਰਾਤ ਲੰਘ ਗਈ ਤੇ ਇਹ ਜੰਮ ਗਿਆ। ਤੇ ਹੁਣ ਇਹਨੂੰ ਇੱਕ ਵਾਰੀ ਆਪਾਂ ਤੋੜ ਲੂੰਗੇ ਚਾਸ਼ਣੀ ਪਾਉਣ ਤੋਂ ਪਹਿਲਾਂ, ਤਾਂ ਜੋ ਚਾਸ਼ਣੀ ਪਾਉਣ ਦੇ ਟਾਈਮ ਇਹ 'ਚ ਗੱਟੀਆਂ ਨਾ ਬਣੇ, ਠੀਕ ਹੈ ਜੀ। ਬਸ ਜਾਣੀ ਜਦ ਵੀ ਬੇਸਣ ਦੇ ਵਿੱਚ ਚਾਸ਼ਣੀ ਪਾਉਣੀ ਆ, ਬੇਸਣ ਬਿਲਕੁਲ ਠੰਡਾ ਹੋਣਾ ਚਾਹੀਦਾ ਏ, ਬੇਸਣ ਗਰਮ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਇੱਕ ਤੁਹਾਨੂੰ ਬੇਨਤੀ ਕਰਨੀ ਹੈ ਜੀ, ਕਿਉਂਕਿ ਹਾਲੇ ਜਿਹੜਾ ਆਪਣੀ ਰਸੋਈ ਕਿਚਨ ਹੈ ਇਹ ਥੋੜ੍ਹਾ ਜਿਹਾ ਖੁੱਲ੍ਹਾ ਆ, ਦੇਖੋ ਇੱਧਰ ਵੀ ਖਿੜਕੀ ਹੈ, ਹਾਲੇ ਕੋਈ ਜਾਲੀ ਵਾਲੀ ਟਾਕੀ ਟੁੱਕੀ ਨਹੀਂ ਲੱਗੀ। ਕੋਈ ਵੀਡੀਓ ਦੇ ਵਿੱਚ ਕੋਈ ਮੱਖੀ ਵਗੈਰਾ ਆ ਗਈ ਤਾਂ ਉਹਦੇ ਲਈ ਮਾਫੀ ਆ ਜੀ, ਕਿਉਂਕਿ ਰਸੋਈ ਹਲੇ ਥੋੜ੍ਹੀ ਜਿਹੀ ਆਪਣੀ ਇੱਧਰ ਤੇ ਵੀ ਦਰਵਾਜ਼ਾ ਤੁਹਾਨੂੰ ਦਿਖਾ ਦਿੰਦਾ, ਠੀਕ ਹੈ ਜੀ, ਕਿਉਂਕਿ ਬਾਹਰ ਖੁੱਲ੍ਹਾ ਹੈ ਨਾ, ਮਾੜੀਆਂ ਮੋਟੀਆਂ ਮੱਖੀਆਂ ਮੁੱਖੀਆਂ ਜਿਹੜੀਆਂ ਉਹ ਕਈ ਵਾਰ ਵੀਡੀਓ ਦੇ ਵਿੱਚ ਆ ਜਾਂਦੀਆਂ ਏ। ਤੇ ਲਓ ਜੀ, ਹੁਣ ਆਪਾਂ ਚਾਸ਼ਣੀ ਬਣਾਉਂਦੇ ਆ। ਚੀਨੀ ਕਿੰਨੀ ਲੈਣੀ ਆ ਤੁਹਾਨੂੰ ਇਹ ਵੀ ਦੱਸਦੇ ਆ ਜੀ।
ਆਪਾਂ ਨੇ ਲਿਆ ਸੀਗਾ ਜੀ ਪੰਜ ਸੌ ਗ੍ਰਾਮ ਬੇਸਣ ਤੇ ਚਾਰ ਸੌ ਗ੍ਰਾਮ ਘਿਓ, ਯਾਨੀ ਟੋਟਲ ਨੌ ਸੌ ਗ੍ਰਾਮ ਹੋ ਗਿਆ। ਨੌ ਸੌ ਗ੍ਰਾਮ ਸਮਾਨ ਦੇ ਵਿੱਚ ਆਪਾਂ ਪਾ ਰਹੇ ਹਾਂ ਜੀ ਚਾਰ ਸੌ ਗ੍ਰਾਮ ਚੀਨੀ। ਤੁਸੀਂ ਪੰਜ ਸੌ ਗ੍ਰਾਮ ਵੀ ਪਾ ਸਕਦੇ ਹੋ ਜੇ ਤੁਹਾਨੂੰ ਜ਼ਿਆਦਾ ਮਿੱਠਾ ਪਸੰਦ ਹੈ, ਤੇ ਨਹੀਂ ਤੁਸੀਂ ਇਹਦੇ ਵਿੱਚ ਚਾਰ ਸੌ ਗ੍ਰਾਮ ਯਾਨੀ ਚੀਨੀ ਪਾਉਣੀ ਹੈ, ਠੀਕ ਹੈ ਜੀ। ਜੋਖ ਕੇ ਚਾਰ ਸੌ ਗ੍ਰਾਮ ਚੀਨੀ ਦੇ ਵਿੱਚ ਪਾਵਾਂਗੇ ਆਪਾਂ ਦੋ ਸੌ ਗ੍ਰਾਮ ਪਾਣੀ, ਠੀਕ ਹੈ ਜੀ। ਮਿਣ ਕੇ ਪਾਉਣਾ, ਮਿਣ ਲਿਆ ਤਾਂ ਮੈਂ। ਦੋ ਸੌ ਗ੍ਰਾਮ ਆਪਾਂ ਨੇ ਇਹਦੇ ਵਿੱਚ ਜਿਹੜਾ ਪਾਣੀ ਐਡ ਕਰ ਲੈਣਾ ਹੈ। ਤੇ ਹੁਣ ਆਪਾਂ ਗੈਸ ਜਿਹੜਾ ਕਰ ਲੈਂਦੇ ਆ ਔਨ, ਠੀਕ ਹੈ ਜੀ। ਤੇ ਲਓ ਜੀ, ਗੈਸ ਆਪਾਂ ਨੇ ਕਰ ਲਿਆ ਔਨ, ਤੇ ਹੁਣ ਆਪਾਂ ਇਹਨੂੰ ਹਿਲਾਈ ਜਾਵਾਂਗੇ। ਜਦੋਂ ਤੱਕ ਚੀਨੀ ਮੈਲਟ ਨਹੀਂ ਹੁੰਦੀ ਉਦੋਂ ਤੱਕ ਆਪਾਂ ਨੇ ਇਹ ਹਿਲਾਉਣੀ ਆ, ਕਿਉਂਕਿ ਚੀਨੀ ਹੈ ਜਿਹੜੀ ਕਈ ਵਾਰ ਉਹ ਥੱਲੇ ਲੱਗ ਜਾਂਦੀ ਆ, ਤੇ ਜੇ ਚੀਨੀ ਥੱਲੇ ਲੱਗ ਗਈ ਫਿਰ ਚੀਨੀ ਦਾ ਜਿਹੜਾ ਕਲਰ ਹੈ ਉਹ ਲਾਲ ਹੋ ਜਾਊਗਾ, ਠੀਕ ਹੈ ਜੀ। ਇਸ ਕਰਕੇ ਜਦੋਂ ਤੱਕ ਚੀਨੀ ਮੈਲਟ ਨਹੀਂ ਹੁੰਦੀ ਤੁਸੀਂ ਇਹਨੂੰ ਹਿਲਾਉਂਦੇ ਰਹਿਣਾ ਇਸ ਤਰੀਕੇ ਨਾਲ। ਤੇ ਲਓ ਜੀ, ਚੀਨੀ ਆ ਜਿਹੜੀ ਖੰਡ ਹੈ ਆਪਣੀ ਮੈਲਟ ਹੋ ਚੁੱਕੀ ਹੈ ਜੀ, ਆਹ ਦੇਖੋ ਜੀ। ਤੇ ਹੁਣ ਇਹਨੂੰ ਆਪਾਂ ਪਕਾਵਾਂਗੇ। ਤੇ ਇੱਕ ਗੱਲ ਦਾ ਤੁਸੀਂ ਖਿਆਲ ਹੋਰ ਰੱਖਣਾ, ਜਦੋਂ ਵੀ ਤੁਸੀਂ ਕੋਈ ਵੀ ਮਠਿਆਈ ਬਣਾਉਂਦੇ ਹੋ, ਠੀਕ ਹੈ ਜੀ, ਤੁਸੀਂ ਆਹ ਚੀਨੀ ਵਰਤੋ, ਠੀਕ ਹੈ ਜੀ। ਇਹ ਚੀਨੀ ਹੁੰਦੀ ਹੈ ਜੀ ਉੱਤਮ ਸ਼ੂਗਰ, ਠੀਕ ਹੈ ਜੀ। ਆਪਾਂ ਕਰਿਆਨੇ ਵਾਲੇ ਕੋਲ ਜਾਓਗੇ ਨਾ, ਤੁਸੀਂ ਉਹਨੂੰ ਕਹੋ ਵੀ ਸਾਨੂੰ ਉੱਤਮ ਦੀ ਚੀਨੀ ਚਾਹੀਦੀ ਆ। ਉੱਤਮ ਦੀ ਚੀਨੀ ਵਧੀਆ ਹੁੰਦੀ ਹੈ ਜੀ। ਇਹਦੇ ਤੇ ਜਿਹੜੀ ਮੈਲ, ਮਤਲਬ ਆਪਾਂ ਜਦ ਆਪਾਂ ਚੀਨੀ ਨੋਰਮਲ ਲੈ ਕੇ ਆਉਂਦੇ ਨਾ, ਉਹਦਾ ਕਲਰ ਵੀ ਚੀਨੀ ਦਾ ਕਾਲਾ ਹੁੰਦਾ ਹੈ। ਇਹ ਚੀਨੀ ਦਾ ਰੰਗ ਵੀ ਸਾਫ਼ ਹੁੰਦਾ, ਦੇਖੋ, ਠੀਕ ਹੈ ਜੀ। ਐਨ ਮਿਸ਼ਰੀ ਵਰਗੀ ਇਹ ਖੰਡ ਹੈ ਚੀਨੀ, ਸਾਡੇ ਤਾਂ ਚੀਨੀ ਕਹਿੰਦੇ, ਵੈਸੇ ਖੰਡ ਵੀ ਕਹਿੰਦੇ ਆ। ਤੇ ਤੁਸੀਂ ਆਹੀ ਖੰਡ ਵਰਤਣੀ ਹੈ ਚੀਨੀ, ਠੀਕ ਹੈ ਜੀ, ਉੱਤਮ ਦੀ। ਇਹ ਜਿਹੜੀ ਖੰਡ ਚੀਨੀ ਹੈ ਇਹ ਬਿਲਕੁਲ ਵਧੀਆ ਹੁੰਦੀ ਹੈ, ਯਾਨੀ ਜ਼ਿਆਦਾ ਵਧੀਆ ਸਾਫ਼ ਕੀਤੀ ਹੁੰਦੀ ਹੈ ਇਹ, ਤੁਸੀਂ ਇਹਦੀ ਵਰਤੋਂ ਕਰਨੀ ਆ। ਤੇ ਲਓ ਜੀ, ਹੁਣ ਜਿਹੜੀ ਆਪਣੀ ਖੰਡ ਚੀਨੀ ਮੰਨ ਲਓ ਉਹ ਘੁਲ ਚੁੱਕੀ ਹੈ ਜੀ। ਤੇ ਹੁਣ ਇਹਨੂੰ ਆਪਾਂ ਪਕਾਵਾਂਗੇ। ਤੇ ਕਿਵੇਂ ਦੀ ਆਪਾਂ ਨੇ ਤਾਰ ਬਣਾ ਕੇ ਇਹਦੇ ਬੇਸਣ ਦੇ ਵਿੱਚ ਪਾਉਣੀ ਆ ਉਹ ਮੈਂ ਤੁਹਾਨੂੰ ਦੱਸਦਾ, ਤੇ ਇਹਨੂੰ ਪੱਕਣ ਨੂੰ ਕਿੰਨਾ ਟਾਈਮ ਲੱਗਿਆ ਮੈਂ ਤੁਹਾਨੂੰ ਉਹ ਵੀ ਦੱਸੂਗਾ, ਠੀਕ ਹੈ ਜੀ, ਤਾਂ ਜੋ ਤੁਹਾਨੂੰ ਬਰਫੀ ਬਣਾਉਣ ਦੇ ਵਿੱਚ ਆਸਾਨੀ ਰਹੇ। ਕਿਉਂਕਿ ਇਹਨੂੰ ਉਬਾਲਾ ਆਉਂਦੇ ਨੂੰ ਹਲੇ ਦੋ ਕੁ ਮਿੰਟ ਹੋਏ ਆ, ਤੇ ਕਿੰਨੇ ਮਿੰਟ ਲੱਗੇ ਇਹਨੂੰ ਉਬਾਲੀ ਆਉਣ ਨੂੰ ਤੁਹਾਨੂੰ ਮੈਂ ਉਹ ਵੀ ਟੋਟਲ ਦੱਸੂਗਾ। ਤੇ ਇਹਨੂੰ ਮੈਂ ਹੁਣ ਪਕਾ ਲਵਾਂ। ਤੇ ਲਓ ਜੀ, ਖੰਡ ਨੂੰ ਪੱਕਦੀ ਨੂੰ ਪੰਜ ਮਿੰਟ ਹੋ ਚੁੱਕੇ ਆ ਜੀ, ਠੀਕ ਹੈ ਜੀ, ਪੰਜ ਤੋਂ ਛੇ ਮਿੰਟ। ਤੇ ਆਹ ਦੇਖੋ, ਮੈਂ ਤੁਹਾਨੂੰ ਹੁਣ ਦਿਖਾਉਂਗਾ ਇਹਨੂੰ ਚੈੱਕ ਕਰਕੇ। ਥੋੜ੍ਹੀ ਜਿਹੀ ਆਪਾਂ ਨੇ ਕਰਛੀ ਤੇ ਪਾਉਣੀ ਆ, ਤੇ ਜਦੋਂ ਹਲਕੀ ਜਿਹੀ ਮਾੜੀ ਠੰਡੀ ਹੋ ਗਈ ਨਾ, ਇੱਕ ਲੱਗ ਤੇ ਇਹਨੂੰ ਉਂਗਲੀ ਨਹੀਂ ਲਾਉਣੀ ਹੈਗੀ, ਉਂਗਲੀ ਆਪਣੀ ਜਲ ਵੀ ਸਕਦੀ ਹੈ ਕਿਉਂਕਿ ਇਹ ਗਰਮ ਬਹੁਤ ਹੁੰਦੀ ਆ। ਤੇ ਲਓ ਜੀ, ਹੁਣ ਆਪਾਂ ਨੇ ਇਹ ਪਾ ਲਈ ਆ, ਪੰਜ ਮਿੰਟ ਇਹਨੂੰ ਹੋ ਗਏ ਆ। ਆਹ ਦੇਖੋ, ਇਸ ਤਰੀਕੇ ਦੀ ਜਿਹੜੀ ਚਾਸਣੀ ਉਹ ਬਣੀ ਆ, ਜਾਣੀ ਹਾਲੇ ਇਹਦੀ ਤਾਰ ਨਹੀਂ ਬਣ ਰਹੀ।
ਇਹ ਚੀੜੀ ਜ਼ਰੂਰ ਹੋ ਗਈ ਆ, ਯਾਨੀ ਚਿਪਕ ਰਹੀ ਆ, ਪਰ ਇਹਦੀ ਹਲੇ ਤਾਰ ਨਹੀਂ ਬਣੀ, ਤਾਂ ਸਮਝ ਲਓ ਵੀ ਹਲੇ ਆਪਣੀ ਜਿਹੜੀ ਚਾਸਣੀ ਉਹ ਨਰਮ ਹੈ। ਇਹਨੂੰ ਆਪਾਂ ਨੂੰ ਹਲੇ ਥੋੜ੍ਹਾ ਜਿਹਾ ਹੋਰ ਪਕਾਉਣਾ ਪੈਣਾ। ਜਦੋਂ ਇਹਦੀ ਤਾਰ ਬਣੂਗੀ ਉਦੋਂ ਜਿਹੜੀ ਆਪਣੀ ਚਾਸਣੀ ਉਹ ਪੂਰੀ ਪਰਫੈਕਟ ਬਣੂਗੀ, ਫਿਰ ਜਿਹੜੀ ਬਰਫੀ ਆਪਣੀ ਚੰਗੀ ਤਰ੍ਹਾਂ ਸਹੀ ਢੰਗ ਨਾਲ ਜਮੂਗੀ। ਜੇ ਇਸ ਟਾਈਮ 'ਤੇ ਆਪਾਂ ਇਹਦੇ ਇਹਨੂੰ ਆਪਾਂ ਬੇਸਣ ਦੇ ਵਿੱਚ ਪਾਉਂਗੇ ਤਾਂ ਬਰਫੀ ਹੈ ਜਿਹੜੀ ਉਹ ਨਰਮ ਰਹਿ ਜੂਗੀ। ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਤੁਸੀਂ ਧਿਆਨ ਨਾਲ ਦੇਖਿਓ, ਕਿਉਂਕਿ ਕਈ ਵੀਰ ਭੈਣ ਭਰਾ ਆਪਾਂ ਨੂੰ ਕਮੈਂਟ ਕਰਦੇ ਆ ਨਾ ਵੀ ਸਾਡੀ ਬਰਫੀ ਜਮੀ ਨਹੀਂ, ਨਰਮ ਰਹਿ ਗਈ, ਉਹ ਆਹੀ ਕਾਰਨ ਹੁੰਦਾ ਏ। ਆਹ ਦੇਖੋ, ਤੁਸੀਂ ਹੁਣ ਧਿਆਨ ਨਾਲ ਦੇਖ ਸਕਦੇ ਹੋ, ਕਿਉਂਕਿ ਬਰ ਜਿਹੜੀ ਚਾਸਣੀ ਆ ਉਹ ਚੀੜੀ ਯਾਨੀ ਗਾੜੀ ਹੋ ਚੁੱਕੀ ਆ, ਪਰ ਹਲੇ ਤਾਰ ਨਹੀਂ ਬਣ ਰਹੀ। ਤੇ ਇਹਨੂੰ ਆਪਾਂ ਦੋ ਕੁ ਮਿੰਟ ਹੋਰ ਪਕਾਉਂਦੇ ਆ ਜੀ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਵੀ ਕਿਵੇਂ ਦੀ ਤਾਰ ਹੈ ਜਿਹੜੀ ਉਹ ਬਣਨੀ ਚਾਹੀਦੀ ਹੈ। ਤੇ ਲਓ ਜੀ, ਚਾਸਣੀ ਬਣ ਕੇ ਹੋ ਗਈ ਜੀ ਆਪਣੀ ਰੈਡੀ। ਤੇ ਇਹਨੂੰ ਪੱਕਣ ਨੂੰ ਲੱਗੇ ਆ ਜੀ ਅੱਠ ਮਿੰਟ। ਠੀਕ ਹੈ ਜੀ। ਜਦੋਂ ਪਹਿਲਾਂ ਆਪਾਂ ਨੇ ਇਹ ਮੈਲਟ ਕਰੀ ਹੈ ਨਾ, ਤਾਂ ਉਸ ਤੋਂ ਬਾਅਦ ਜੇ ਤੁਹਾਡੀ ਚਾਸਣੀ ਦੇ ਵਿੱਚ ਸਹੀ ਪਾਣੀ ਪਿਆ ਹੋਇਆ ਏ, ਤੇ ਜੇ ਤਾਂ ਪਾਣੀ ਪੈ ਗਿਆ, ਕਈ ਵਾਰ ਜ਼ਿਆਦਾ ਪਾਣੀ ਪੈ ਗਿਆ ਤਾਂ ਇਹਨੂੰ ਦਸ ਤੋਂ ਬਾਰਾਂ ਮਿੰਟ ਲੱਗਣਗੇ। ਤੇ ਜੇ ਪਾਣੀ ਇਹਦੇ ਵਿੱਚ ਸਹੀ ਪਿਆ ਹੋਇਆ ਤਾਂ ਇਹਨੂੰ ਸੱਤ ਤੋਂ ਜਿਹੜੇ ਅੱਠ ਮਿੰਟ ਲੱਗਣਗੇ। ਤੁਸੀਂ ਟਾਈਮ ਜ਼ਰੂਰ ਨੋਟ ਕਰ ਲੈਣਾ, ਕਿਉਂਕਿ ਜਦੋਂ ਇਹਨੂੰ ਉਬਾਲੀ ਆਉਣ ਲੱਗ ਗਈ ਨਾ, ਚੀਨੀ ਮੈਲਟ ਹੋ ਗਈ, ਉਸ ਤੋਂ ਬਾਅਦ ਤੁਸੀਂ ਚੈੱਕ ਕਰਨਾ ਟਾਈਮ, ਇਹਨੂੰ ਪੱਕਣ ਨੂੰ ਸੱਤ ਤੋਂ ਅੱਠ ਮਿੰਟ ਲੱਗਣਗੇ। ਠੀਕ ਆ ਜੀ। ਤੇ ਹੁਣ ਤੁਹਾਨੂੰ ਮੈਂ ਚੈੱਕ ਕਰਕੇ ਦਿਖਾਉਂਦਾ। ਆਹ ਦੇਖੋ, ਥੋੜ੍ਹੀ ਜਿਹੀ ਆਪਾਂ ਨੇ ਕੜਛੀ ਦੇ ਉੱਪਰ ਪਾ ਲਈ ਤੇ ਥੋੜ੍ਹੀ ਜਿਹੀ ਇਸ ਤਰੀਕੇ ਨਾਲ ਲਾਉਣੀ ਆਪਾਂ ਨੇ ਉਂਗਲੀ ਨੂੰ। ਠੀਕ ਹੈ ਜੀ। ਆਹ ਦੇਖੋ, ਹੁਣ ਜਿਹੜੀ ਤਾਰ ਬਣ ਰਹੀ ਆ, ਤੁਸੀਂ ਪਹਿਲਾਂ ਦੇਖੀ ਤੀ ਚਿਪਕ ਰਹੀ ਤੀ। ਠੀਕ ਹੈ ਜੀ। ਆਹ ਦੇਖੋ, ਹੁਣ ਤਾਰ ਬਣ ਰਹੀ ਹੈ ਨਾ ਇਸ ਤਰੀਕੇ ਦੀ। ਮੰਨ ਲਓ ਜੇ ਐਦਾਂ ਤਾਰ ਬਣ ਰਹੀ ਹੈ, ਜਿਵੇਂ ਆਪਾਂ ਉਂਗਲੀ ਲੰਬੀ ਵੀ ਕਰਦੇ ਆ ਨਾ ਤਾਂ ਤਾਰ ਬਣਦੀ ਹੈ ਜੀ। ਆਹ ਦੇਖੋ, ਠੀਕ ਹੈ ਜੀ। ਤੇ ਐਦਾਂ ਦੀ ਜਿਹੜੀ ਤੁਸੀਂ ਤਾਰ ਇਹਦੀ ਬਣਾਉਣੀ ਆ। ਤੇ ਲਓ ਜੀ, ਹੁਣ ਪਾਉਂਦੇ ਇਹਨੂੰ ਆਪਾਂ ਬੇਸਣ ਦੇ ਵਿੱਚ। ਤੇ ਲਓ ਜੀ, ਹੁਣ ਇਹਨੂੰ ਆਪਾਂ ਬੇਸਣ ਦੇ ਵਿੱਚ ਪਾ ਦਿੰਦੇ ਆ ਜੀ। ਠੀਕ ਹੈ ਜੀ। ਤੇ ਇੱਕ ਗੱਲ ਦਾ ਹੋਰ ਖਿਆਲ ਰੱਖਣਾ, ਚਾਸਣੀ ਮੰਨ ਲਓ ਮਾੜੀ ਮੋਟੀ ਜਿਵੇਂ ਇੱਕ ਅੱਧਾ ਮਿੰਟ ਆਪਾਂ ਠੰਡੀ ਕਰ ਸਕਦੇ ਹਾਂ, ਜ਼ਿਆਦਾ ਠੰਡੀ ਨਹੀਂ ਕਰਨੀ ਹੈਗੀ। ਕਈ ਵਾਰ ਆਪਾਂ ਨੂੰ ਪੁੱਛਣ ਲੱਗ ਜਾਂਦੇ ਨਾ ਵੀ ਚਾਸਣੀ ਠੰਡੀ ਕਰਕੇ ਪਾਉਣੀ ਆ ਜਾਂ ਗਰਮ ਪਾਉਣੀ ਆ। ਚਾਸਣੀ ਇਹਦੇ ਵਿੱਚ ਗਰਮੇ ਪਾਉਣੀ ਆ, ਬਸ ਸਿਰਫ ਥੋੜ੍ਹੀ ਜਿਹੀ ਹਵਾ ਜੀ ਕੱਢ ਲੈਣੀ ਆ ਇੱਕ ਅੱਧਾ ਮਿੰਟ। ਠੀਕ ਆ ਜੀ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਚਾਸਣੀ ਪਾਤੀ ਆ ਤੇ ਇਹਨੂੰ ਕਰਦੇ ਆ ਚੰਗੀ ਤਰ੍ਹਾਂ ਮਿਕਸ ਚਾਸਣੀ ਤੇ ਬੇਸਣ ਨੂੰ। ਤੇ ਜੇ ਵੀਡੀਓ ਵਧੀਆ ਲੱਗੀ, ਠੀਕ ਹੈ ਜੀ, ਲਾਈਕ ਜ਼ਰੂਰ ਕਰ ਦਿਓ, ਕਮੈਂਟ ਵੀ ਕਰ ਦਿਓ। ਤੇ ਨਾਲੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਐਦਾਂ ਦੀ cooking video ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਠੀਕ ਹੈ ਜੀ। ਸਪੋਰਟ ਕਰਿਓ ਆਪਣੇ ਪੰਜਾਬੀ ਚੈਨਲ ਨੂੰ। ਤੇ ਲਓ ਜੀ, ਇਹਨੂੰ ਹੁਣ ਚੰਗੀ ਤਰ੍ਹਾਂ ਕਰਦੇ ਆ ਮਿਕਸ। ਤੇ ਨਾਲੇ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਨੇ ਸਮਾਨ ਵੀ ਪਾਉਣਾ ਹੈ, ਜਿਵੇਂ ਕਿ ਇਹ ਹੈਗਾ ਜੀ ਨਾਰੀਅਲ ਦਾ ਬੁਰਾਦਾ, ਇਹਦੇ ਨਾਲ ਬਰਫੀ ਦੇ ਵਿੱਚ ਵਧੀਆ ਟੇਸਟ ਆਉਂਦਾ ਏ। ਠੀਕ ਹੈ ਜੀ।
ਤੇ ਜੇ ਤੁਹਾਨੂੰ ਇਹਦਾ ਫਲੇਵਰ ਨਹੀਂ ਵਧੀਆ ਲੱਗਦਾ, ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ। ਵੈਸੇ ਥੋੜ੍ਹਾ ਜਿਹਾ ਪਾ ਲਿਓ, ਕਿਉਂਕਿ ਬਰਫੀ ਦੇ ਵਿੱਚ ਇਹਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਆਉਂਦਾ, ਵਧੀਆ ਫਲੇਵਰ ਆਉਂਦਾ। ਠੀਕ ਹੈ ਜੀ, ਆਪਾਂ ਨੇ ਪਾ ਲਿਆ ਥੋੜ੍ਹਾ ਜਿਹਾ। ਤੇ ਉਸ ਤੋਂ ਬਾਅਦ ਪਾਵਾਂਗੇ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਫਲੇਵਰ ਵਾਸਤੇ। ਠੀਕ ਹੈ ਜੀ, ਇਲਾਇਚੀ ਪਾਊਡਰ ਪਾ ਲਿਆ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਕੇਵੜਾ ਸੈਂਸ। ਠੀਕ ਹੈ ਜੀ, ਇਹਦਾ ਵੀ ਵਧੀਆ ਫਲੇਵਰ ਆਉਂਦਾ, ਇਹ ਵੀ ਮਠਿਆਈਆਂ ਦੇ ਵਿੱਚ ਪੈਂਦਾ ਏ। ਇਹ ਵੀ ਕਰਿਆਨੇ ਦੀ ਦੁਕਾਨ ਤੋਂ ਜੇ ਆਪਾਂ ਕਹੋਗੇ ਨਾ, ਠੀਕ ਹੈ ਜੀ, ਕੇਵੜਾ ਸੈਂਸ ਮਿਲ ਜਾਂਦਾ ਏ। ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਇਹ ਪਾ ਲੂੰਗੇ। ਇਹ ਬਸ ਦੋ ਚਾਰ ਕੁ ਬੂੰਦਾਂ ਜਿਹੀਆਂ ਪਾਉਣੀਆਂ ਹੁੰਦੀਆਂ, ਜ਼ਿਆਦਾ ਨਹੀਂ। ਜ਼ਿਆਦਾ ਪਾਉਂਗੇ ਤਾਂ ਫਿਰ ਹੋਰ ਤਰ੍ਹਾਂ ਦਾ ਫਲੇਵਰ ਆਊਗਾ। ਠੀਕ ਹੈ ਜੀ, ਤੇ ਲਓ ਜੀ, ਇਹਨੂੰ ਕਰ ਦਿੰਦੇ ਆ ਮਿਕਸ ਹੁਣ। ਤੇ ਹੁਣ ਆਪਾਂ ਇਹਨੂੰ ਜਮਾਵਾਂਗੇ। ਇਹਨੂੰ ਠੰਡੀ ਹੋਣ ਨੂੰ ਤਕਰੀਬਨ ਪੰਦਰਾਂ ਤੋਂ ਵੀਹ ਮਿੰਟ ਲੱਗ ਜਾਣਗੇ। ਠੀਕ ਹੈ ਜੀ, ਜਦੋਂ ਇਹ ਹਲਕੀ ਜਿਹੀ ਠੰਡੀ ਹੋ ਗਈ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਇੱਦਾਂ ਦੀ ਟਰੇ ਲੈ ਲੈਣੀ ਆ, ਜਾਂ ਥਾਲੀ ਹੋ ਗਈ ਜਾਂ ਘਰ ਦੇ ਵਿੱਚ ਪਰਾਤ ਹੁੰਦੀ ਹੈ। ਠੀਕ ਹੈ ਜੀ, ਇਹਦੇ ਵਿੱਚ ਆਪਾਂ ਨੇ ਰਿਫਾਈਨਡ ਆਇਲ ਲਾਉਣਾ ਏ। ਇੱਦਾਂ ਦੇ ਬੁਰਸ਼ ਨਾਲ ਲਾ ਕੇ ਇਹਨੂੰ ਗਰੀਸ ਕਰ ਲੈਣਾ, ਯਾਨੀ ਇਹਨੂੰ ਚੰਗੀ ਤਰ੍ਹਾਂ ਨਾ ਇਸ ਤਰੀਕੇ ਨਾਲ ਆਪਾਂ ਨੇ ਰਿਫਾਈਨਡ ਲਾ ਲੈਣਾ ਏ। ਮਤਲਬ ਜ਼ਿਆਦਾ ਵੀ ਨਹੀਂ ਲਾਉਣਾ। ਤੇ ਰਿਫਾਈਨਡ ਇਹਨੂੰ ਆਪਾਂ ਨੇ ਇੰਨਾ ਕੁ ਲਾਉਣਾ ਏ ਵੀ ਜਦੋਂ ਆਪਾਂ ਬਰਫੀ ਦੀ ਕਟਿੰਗ ਕਰੀਏ ਤਾਂ ਉਹ ਆਸਾਨੀ ਨਾਲ ਜਿਹੜੀ ਆਪਾਂ ਬਰਤਨ ਨਾਲ ਚਿਪਕੇ ਨਾ, ਤਾਂ ਉਹ ਆਸਾਨੀ ਨਾਲ ਨਿਕਲ ਜਾਵੇ। ਠੀਕ ਹੈ ਜੀ, ਸਿਰਫ ਇੰਨਾ ਕੁ ਇਹਨੂੰ ਆਪਾਂ ਨੇ ਗਰੀਸ ਕਰਨਾ ਏ। ਤੇ ਲਓ ਜੀ, ਬਰਫੀ ਠੰਡੀ ਹੁੰਦੀ ਨੂੰ ਪੰਦਰਾਂ ਕੁ ਮਿੰਟ ਹੋ ਗਏ ਆ ਜੀ, ਤੇ ਇਹ ਹੌਲੀ ਹੌਲੀ ਆ ਜਿਹੜੀ ਉਹ ਕਾਠੀ ਹੁੰਦੀ ਜਾ ਰਹੀ ਆ। ਤੇ ਜੇ ਮੰਨ ਲਓ ਤੁਹਾਡੀ ਬਰਫੀ ਦਸ ਤੋਂ ਪੰਦਰਾਂ ਮਿੰਟ 'ਚ ਇੱਕ ਲਖਤ ਕਾਠੀ ਹੋ ਗਈ, ਹਾਰਡ ਹੋ ਗਈ, ਤਾਂ ਸਮਝ ਲਓ ਤੁਹਾਡੀ ਚਾਣੀ ਹੈ ਜਿਹੜੀ ਉਹ ਤੇਜ਼ ਲੱਗ ਗਈ, ਯਾਨੀ ਚਾਸਣੀ ਤੇਜ਼ ਹੋ ਗਈ, ਵੀ ਕੈੜੀ ਹੋ ਗਈ ਚਾਸਣੀ। ਠੀਕ ਹੈ ਜੀ, ਤੇ ਜੇ ਤੁਹਾਡੀ ਬਰਫੀ ਪਈ ਨੂੰ ਤੀਹ ਤੋਂ ਪੈਂਤੀ ਮਿੰਟ ਹੋ ਗਏ ਤੇ ਉਹ ਹਾਲੇ ਵੀ ਪਤਲੀ ਆ, ਤੇ ਫਿਰ ਸਮਝ ਲਓ ਤੁਹਾਡੀ ਚਾਸਣੀ ਹੈ ਜਿਹੜੀ ਨਰਮ ਰਹਿ ਗਈ ਆ, ਤੇ ਬਰਫੀ ਵੀ ਤੁਹਾਡੀ ਨਰਮ ਰਹੂਗੀ। ਠੀਕ ਹੈ ਜੀ, ਜਿਵੇਂ ਕਿ ਹੁਣ ਪੰਦਰਾਂ ਕੁ ਮਿੰਟ ਇਹਨੂੰ ਹੋ ਗਏ ਆ ਤੇ ਇਹ ਹੌਲੀ ਹੌਲੀ ਆਹ ਦੇਖੋ ਗਾੜ੍ਹੀ ਹੁੰਦੀ ਜਾ ਰਹੀ ਆ, ਤਾਂ ਸਮਝ ਲਓ ਬਰਫੀ ਤੁਹਾਡੀ ਪਰਫੈਕਟ ਹੈ, ਜਮੂਗੀ। ਜੇ ਹੌਲੀ ਹੌਲੀ ਵੀਹ ਤੋਂ ਪੱਚੀ ਮਿੰਟ 'ਚ ਇਹ ਇੰਨੀ ਕੁ, ਠੀਕ ਹੈ ਜੀ, ਗਾੜ੍ਹੀ ਹੁੰਦੀ ਆ, ਤਾਂ ਸਮਝ ਲਓ ਇਹ ਬਿਲਕੁਲ ਸੈੱਟ ਹੈ। ਤੇ ਇਸ ਟਾਈਮ ਇਹਨੂੰ ਪੰਦਰਾਂ ਸੋਲਾਂ ਮਿੰਟ ਹੋ ਗਏ ਆ ਜੀ, ਤੇ ਆਪਾਂ ਇਹਨੂੰ ਪੰਜ ਕੁ ਮਿੰਟ ਜਿਹੜੀ ਹੋਰ ਠੰਡੀ ਕਰੂੰਗੇ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਟਰੇ ਦੇ ਵਿੱਚ ਜਿਹੜਾ ਟਰਾਂਸਫਰ ਕਰ ਦੂੰਗੇ। ਤੇ ਲਓ ਜੀ, ਬਰਫੀ ਹੈ ਜਿਹੜੀ ਆਪਣੀ ਉਹ ਠੰਡੀ ਹੋ ਚੁੱਕੀ ਹੈ ਜੀ, ਯਾਨੀ ਇਹ ਪੂਰੀ ਠੰਡੀ ਨਹੀਂ ਹੈਗੀ, ਹਾਲੇ ਵੀ ਥੋੜ੍ਹੀ ਜਿਹੀ ਗਰਮ ਹੈ, ਯਾਨੀ ਇਹਨੂੰ ਹੱਥ ਲੱਗ ਸਕਦਾ ਹੈ। ਜਦੋਂ ਇੱਦਾਂ ਦੀ ਆਪਣੀ ਬਰਫੀ ਹੋ ਜਾਵੇ, ਫਿਰ ਆਪਾਂ ਨੇ ਇਹ ਟਰੇ ਦੇ ਵਿੱਚ, ਠੀਕ ਹੈ ਜੀ, ਟਰਾਂਸਫਰ ਕਰ ਲੈਣੀ ਆ। ਇਸ ਤਰੀਕੇ ਨਾਲ ਆਪਾਂ ਇਹਨੂੰ ਟਰੇ ਦੇ ਵਿੱਚ ਆ ਜਿਹੜਾ ਕੱਢ ਲੂੰਗੇ। ਲਓ ਜੀ, ਬਰਫੀ ਟਰੇ ਦੇ ਵਿੱਚ ਕੱਢ ਲਈ ਆ, ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਖੁਰਚਣੇ ਦੀ ਸਹਾਇਤਾ ਨਾਲ ਆਲੇ ਦੁਆਲੇ ਨੂੰ ਜਿਹੜੀ ਫੈਲਾ ਲੂੰਗੇ। ਠੀਕ ਹੈ ਜੀ, ਆਹ ਲਓ ਜੀ, ਤੇ ਬਰਫੀ ਤੁਸੀਂ ਇੰਨੀ ਕੁ ਟਰੇ ਦੇ ਵਿੱਚ ਪਾਉਣੀ ਆ ਵੀ ਜ਼ਿਆਦਾ ਬਰਫੀ ਮੋਟੀ ਵੀ ਨਾ ਹੋਵੇ ਤੇ ਬਹੁਤੀ ਪਤਲੀ ਵੀ ਨਾ ਹੋਵੇ। ਠੀਕ ਹੈ ਜੀ, ਬਹੁਤੀ ਮੋਟੀ ਬਰਫੀ ਵੀ ਜਿਹੜੀ ਪਾਈ ਹੋਈ ਟਰੇ ਦੇ ਵਿੱਚ ਚੰਗੀ ਨਹੀਂ ਲੱਗਦੀ ਹੈਗੀ, ਤੇ ਬਹੁਤੀ ਪਤਲੀ ਪਾਉਂਗੇ ਤਾਂ ਉਹ ਜਦੋਂ ਕੱਟੋਗੇ ਟੁੱਟ ਜਾਂਦੀ ਆ। ਇਸ ਕਰਕੇ ਤੁਸੀਂ ਬਰਫੀ ਆ ਜਿਹੜੀ ਉਹ ਟਰੇ ਦੇ ਵਿੱਚ ਮੀਡੀਅਮ ਰੱਖਣੀ ਆ। ਤੇ ਲਓ ਜੀ, ਇਸ ਤਰੀਕੇ ਨਾਲ ਹੁਣ ਆਪਾਂ ਇਹਨੂੰ ਸੈੱਟ ਕਰਕੇ ਤੇ ਆਪਾਂ ਨੇ ਕਿਆ ਕਰਨਾ, ਇਹ ਦੋ ਕੁ ਵਾਰ ਨਾ ਇਸ ਤਰੀਕੇ ਨਾਲ ਹਿਲਾਉਣੀ ਆ ਤੇ ਇਦਾਂ ਛੱਡ ਦੇਣੀ ਆ, ਠੀਕ ਹੈ ਜੀ। ਇਸ ਤਰੀਕੇ ਨਾਲ ਫਿਰ ਆ ਜਿਹੜੀ ਇਹ ਸੈੱਟ ਹੋ ਜਾਂਦੀ ਆ, ਠੀਕ ਹੈ ਜੀ। ਆ ਲਓ, ਠੀਕ ਹੈ ਜੀ, ਆਹ ਹਿਲਾਈ ਨਾ, ਐਨ ਹੁਣ ਸੈੱਟ ਹੋ ਗਈ ਇਹ। ਤੇ ਲਓ ਜੀ, ਹੁਣ ਇਹਨੂੰ ਆਪਾਂ ਰੱਖ ਦਿੰਦੇ ਆ। ਤੇ ਤੁਸੀਂ ਇਹਦੇ ਉੱਪਰ ਕੋਈ ਡਰਾਈ ਫਰੂਟ ਵੀ ਲਾ ਸਕਦੇ ਹੋ, ਜਿਵੇਂ ਕਿ ਪਿਸਤਾ ਹੋ ਗਿਆ, ਬਰੀਕ ਮਗਜ ਹੋ ਗਏ ਜਾਂ ਬਰੀਕ ਬਦਾਮ ਕੱਟ ਕੇ, ਉਹ ਤੁਹਾਡੀ ਮਰਜ਼ੀ ਆ। ਤੇ ਹੁਣ ਇਹਨੂੰ ਆਪਾਂ ਜੰਮਣ ਦੇ ਲਈ ਰੱਖ ਦਿੰਦੇ ਆ। ਤੇ ਜਦੋਂ ਇਹ ਜੰਮ ਗਈ, ਕਿੰਨਾ ਇਹਨੂੰ ਟਾਈਮ ਲੱਗਿਆ ਜੰਮਣ ਨੂੰ, ਜਦੋਂ ਆਪਾਂ ਇਹਦੀ ਕਟਿੰਗ ਕਰੂੰਗੇ ਉਦਾਂ ਫਿਰ ਮੈਂ ਤੁਹਾਨੂੰ ਦੱਸੂੰਗਾ। ਤੇ ਲਓ ਜੀ, ਮਿਲਦੇ ਹਾਂ ਹੁਣ ਜਦੋਂ ਆਪਣੀ ਬਰਫੀ ਜੰਮ ਗਈ। ਤੇ ਲਓ ਜੀ, ਬਰਫੀ ਆ ਜਿਹੜੀ ਉਹ ਆਪਣੀ ਜੰਮ ਚੁੱਕੀ ਹੈ ਜੀ, ਠੀਕ ਹੈ ਜੀ। ਆਹ ਦੇਖੋ ਕਿੰਨੀ ਵਧੀਆ ਜਿਹੜੀ ਉਹ ਬੇਸਣ ਦੀ ਬਸ ਬਰਫੀ ਹੈ ਜਿਹੜੀ ਜੰਮ ਕੇ ਤਿਆਰ ਹੋ ਗਈ ਹੈ ਜੀ। ਤੇ ਇਹਨੂੰ ਜੰਮਣ ਨੂੰ ਲੱਗ ਗਏ ਆ ਜੀ ਛੇ ਤੋਂ ਸੱਤ ਘੰਟੇ, ਠੀਕ ਹੈ ਜੀ। ਛੇ ਸੱਤ ਘੰਟੇ 'ਚ ਬਰਫੀ ਹੈ ਜਿਹੜੀ ਆਪਣੀ ਬਿਲਕੁਲ ਐਨ ਵਧੀਆ ਜੰਮ ਕੇ ਜਿਹੜੀ ਤਿਆਰ ਹੋ ਗਈ ਹੈ ਜੀ। ਤੇ ਹੁਣ ਕਰਦੇ ਹਾਂ ਇਹਦੀ ਆਪਾਂ ਕਟਿੰਗ, ਠੀਕ ਹੈ ਜੀ। ਜਦੋਂ ਵੀ ਆਪਾਂ ਨੇ ਕਟਿੰਗ ਕਰਨੀ ਪਏ ਤਾਂ ਸਾਡੇ ਕੋਲ ਹਲਵਾਈ ਵਾਲੀਆਂ ਕਰਦਾਂ ਹੁੰਦੀਆਂ ਇਹ। ਤੇ ਕਰਦ ਜਿਹੜੀ ਥੋੜ੍ਹੀ ਜਿਹੀ ਤਿੱਖੀ ਹੋਣੀ ਚਾਹੀਦੀ ਹੈ ਤੇ ਇੱਕ ਪਤਲੀ ਹੋਣੀ ਚਾਹੀਦੀ ਕਰਦ, ਜ਼ਿਆਦਾ ਮੋਟੀ ਨਹੀਂ ਹੋਣੀ ਚਾਹੀਦੀ। ਮੋਟੀ ਕਰਦ ਕਿਆ ਕਰਦੀ ਹੈ ਨਾ, ਜਦੋਂ ਬਰਫੀ ਆਪਾਂ ਕੱਟਦੇ ਹਾਂ ਉਹ ਖਰਾਬ ਕਰ ਦਿੰਦੀ ਆ। ਤੇ ਲਓ ਜੀ, ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਕੱਟ ਲਿਓ। ਤੇ ਮੈਂ ਪਹਿਲਾਂ ਇਸ ਤਰੀਕੇ ਦੇ ਲਾਈਨਾਂ ਮਾਰ ਲੂੰਗਾ ਲੰਬੀਆਂ। ਤੇ ਲਓ ਜੀ, ਹੁਣ ਮਾਰ ਲੈਂਦੇ ਆ ਦੂਜੀ ਸਾਈਡ ਨੂੰ ਆਪਾਂ ਲਾਈਨਾਂ। ਤੇ ਪੀਸ ਤੁਸੀਂ ਆਪਣੇ ਹਿਸਾਬ ਨਾਲ ਕੱਟ ਲਿਓ ਜਿਹੜੀ ਵੀ ਤੁਸੀਂ ਜਮਾਉਂਗੇ, ਠੀਕ ਹੈ ਜੀ। ਪੀਸ ਬੜੇ ਵੀ ਕੱਟ ਸਕਦੇ ਹੋ, ਛੋਟੇ ਵੀ ਕੱਟ ਸਕਦੇ ਹੋ। ਤੇ ਲਓ ਜੀ, ਹੁਣ ਬਰਫੀ ਕੱਢਣੀ ਕਿਵੇਂ ਆ ਟਰੇ 'ਚੋਂ ਤੁਹਾਨੂੰ ਉਹ ਵੀ ਦੱਸਦੇ ਆ। ਆਪਾਂ ਨੇ ਇੱਕ ਸਾਈਡ ਤੋਂ ਸਟਾਰਟ ਕਰਨੀ ਆ, ਠੀਕ ਹੈ ਜੀ। ਐਦਾਂ ਨਾ ਹਲਕੀ ਹਲਕੀ ਕਰਦ ਮਾਰਨੀ ਆ ਸਾਈਡਾਂ ਤੇ, ਜਾਣੀ ਇੱਕ ਪੀਸ ਆ ਜਿਹੜਾ ਆਪਣਾ ਮਾੜਾ ਮੋਟਾ ਇੱਧਰ ਉੱਧਰ ਹੋਊਗਾ ਖਰਾਬ, ਠੀਕ ਹੈ ਜੀ। ਇਸ ਤਰੀਕੇ ਨਾਲ ਇੱਕ ਸਾਈਡ ਤੋਂ ਕੱਢਣੀ ਸਟਾਰਟ ਕਰ ਦਿਓ, ਫਿਰ ਬਰਫੀ ਸੁਖਾਲੀ ਨਿਕਲ ਜਾਂਦੀ ਆ। ਦੇਖੋ, ਠੀਕ ਹੈ ਜੀ। ਜਾਣੀ ਇੱਕ ਪੀਸ ਮਾੜਾ ਮੋਟਾ ਜਿਹੜਾ ਆਪਣਾ ਤੁਹਾਨੂੰ ਪਤਾ ਜਦੋਂ ਸਟਾਰਟ ਕਰਦੇ ਆ ਨਾ ਹੋ ਜਾਂਦਾ ਏ। ਤੇ ਉਸ ਤੋਂ ਬਾਅਦ ਆਪਾਂ ਨੇ ਇਸ ਤਰੀਕੇ ਨਾਲ ਕਰਦ ਪਾਉਣੀ ਹੈ ਜੀ। ਆਹ ਲਓ, ਠੀਕ ਹੈ ਜੀ। ਫਿਰ ਪੀਸ ਆ ਜਿਹੜੇ ਆਪਣੇ ਸਾਫ਼ ਆ ਜੂਗੇ। ਤੇ ਲਓ ਜੀ, ਹੁਣ ਮੈਂ ਐਸੇ ਤਰੀਕੇ ਨਾਲ ਸਾਰੇ ਪੀਸ ਆ ਜਿਹੜੇ ਉਹ ਕੱਢ ਲੂੰਗਾ। ਤੇ ਲਓ ਜੀ ਮਿੱਤਰੋ, ਬਰਫੀ ਆਪਾਂ ਨੇ ਕੱਟ ਲਈ ਹੈ ਜੀ। ਬਹੁਤ ਵਧੀਆ ਜਿਹੜੀ ਬਣ ਕੇ ਬਰਫੀ ਤਿਆਰ ਹੋਈ ਆ। ਸੋ ਇਸ ਤਰੀਕੇ ਨਾਲ ਜਿਹੜੀ ਤੁਸੀਂ ਬਰਫੀ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਇਸ਼ਤਿਹਾਰ, ਠੀਕ ਹੈ ਜੀ, ਹੁਣ ਚੱਲ ਗਏ ਆ, ਕਿਉਂਕਿ ਬਾਹਰ ਵਾਲੀਆਂ ਮਠਿਆਈਆਂ 'ਚ ਜਿਹੜੀ ਮਿਲਾਵਟ ਜ਼ਿਆਦਾ ਹੁੰਦੀ ਆ। ਤੁਸੀਂ ਬਰਫੀ ਦਾ ਟੈਕਸਚਰ ਦੇਖੋ, ਐਨ ਪੂਰੀ ਤੁਸੀਂ ਖਾਓਗੇ ਨਾ ਬਰਫੀ, ਤੁਹਾਡੇ ਮੂੰਹ 'ਚ ਘੁਲ ਜੂਗੀ ਬਰਫੀ, ਇੰਨੀ ਘੈਂਟ ਬਣੀ ਆ, ਠੀਕ ਹੈ ਜੀ।
ਸੋ ਇਸ ਤਰੀਕੇ ਨਾਲ ਜਿਹੜੀ ਤੁਸੀਂ ਬੇਸਣ ਦੀ ਬਰਫੀ ਬਣਾ ਕੇ ਘਰੇ ਤਿਆਰ ਕਰ ਸਕਦੇ ਹੋ ਜੀ। ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਇਦਾਂ ਦੀ cooking video ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਮਿਲਦੇ ਹਾਂ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।